ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਆਪਾਂ ਪਹੁੰਚੇ ਆ ਬਾਈ ਵੱਲਾ ਮੰਡੀ ਅੰਮ੍ਰਿਤਸਰ, ਤੇ ਵੱਲੇ ਮੰਡੀ ਦੀਆਂ ਆਪਾਂ ਤੁਹਾਨੂੰ ਦਿਖਾਉਂਦੇ ਆ ਰੌਣਕਾਂ। ਦੋ ਕੁ ਪਰਸੈਂਟ ਜਿਹੜੇ ਪਸ਼ੂ ਇੱਥੇ ਆਉਣੇ ਚਾਲੂ ਹੋ ਗਏ ਆ ਤੇ ਬਾਕੀ ਟੈਂਟ ਟੁੰਟ ਬਿਲਕੁਲ ਪ੍ਰੋਪਰ ਲੱਗ ਚੁੱਕੇ ਆ। ਤੇ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਤੇ ਰੌਣਕਾਂ ਵਧਾਓ ਵੱਲੇ ਮੰਡੀ ਅੰਮ੍ਰਿਤਸਰ। ਤੇ ਆਜੋ ਆਪਾਂ ਇੱਕ ਗੇੜਾ ਕਢਾ ਕੇ ਲਿਆਉਂਦੇ ਆ, ਤੁਹਾਡਾ ਟੈਂਟ ਟੁੰਟ ਦਿਖਾਉਂਦੇ ਆ। ਕਰੋ ਜੀ ਚੈੱਕ ਇੱਧਰ ਆ, ਸਾਰੇ ਟੈਂਟ ਟੁੰਟ ਜਿਹੜੇ ਲੱਗੇ ਆ ਤੇ ਕੁਰਸੀਆਂ, ਟੇਬਲ, ਟੈਂਟ ਸਾਰੇ ਹੀ ਓਕੇ ਰਿਪੋਰਟ ਆ। ਇੱਧਰ ਬਾਈ ਹੁਣੀ ਪਹੁੰਚੇ ਆ, ਕਰੋ ਜੀ ਚੈੱਕ। ਇੱਧਰ ਹਲਵਾਈ ਲਵੂਈ ਵੀ ਲੱਗੇ ਆ। ਇੱਧਰ ਬਾਈ ਟਰਾਲਾ ਸਿਖਾਉਣ ਡਿਆ ਵਾ ਇੱਕ, ਕਰੋ ਚੈੱਕ। ਲਓ ਜੀ, ਪੂਰੀਆਂ ਤਿਆਰੀਆਂ ਹੋ ਚੁੱਕੀਆਂ ਤੇ ਬਾਕੀ ਪਹੁੰਚ ਕੇ ਇੱਥੇ ਰੌਣਕਾਂ ਵਧਾਓ ਬੱਲੇ ਮੰਡੀ ਦੀਆਂ। ਤੇ ਕੁਝ ਕੁ ਪਰਸੈਂਟਾਂ ਵੇਖੋ ਮੱਝਾਂ ਮੁੱਝਾਂ ਆਈਆਂ ਵਾ ਤੇ ਬਾਈ ਹੁਣੀ ਕਰੀ ਜਾਂਦੇ ਆ ਤਿਆਰੀ।
ਇੱਧਰ ਵੀ ਲਗਾ, ਇੱਧਰ ਵੀ।
ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਜੇ ਤਿਆਰੀਆਂ ਚੱਲਣ ਡੀਆਂ ਪੂਰੀਆਂ। ਤੇ ਅਜੇ ਪਸ਼ੂ ਯਾਨੀ ਕਿ ਇੱਕ ਦੋ ਪਰਸੈਂਟ ਹੀ ਆਏ ਆ, ਬਾਕੀ ਕੱਲ੍ਹ ਤੱਕ ਪੂਰੀ ਰੌਣਕ ਵੱਧ ਜਾਣੀ ਆ। ਲਓ ਬਾਈ ਕਰੋ ਚੈੱਕ ਇੱਧਰ ਆ, ਤੰਬੂ ਤੰਬੂ ਅਜੇ ਵੀ ਪ੍ਰੋਪਰ ਲੱਗੇ ਆ ਤੇ ਪਸ਼ੂ ਪਰ ਇੱਕ ਦੋ ਪਰਸੈਂਟ ਹੀ ਆਏ ਆ। ਇੱਕ ਦੋ ਟੈਂਟ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ। ਉਹ ਸਾਹਮਣੇ ਕਿਹੜੇ ਉਹ ਗੁੱਜਰ ਆ?
ਆਹੋ ਗੁੱਜਰੇ।
ਠੀਕ ਹੈ ਠੀਕ ਹੈ। ਲਓ ਬਈ ਉੱਧਰ ਗੁੱਜਰਾਂ ਨੇ ਲਾਈ ਆ ਰੌਣਕ।
ਕਹਿੰਦੇ ਯਾਰ ਕੀ ਚੰਗੀ ਮੰਡੀ ਭਰਨੀ ਆ ਤੇ ਹਾਂ, ਪਸ਼ੂ ਬੜੇ ਬੜੇ ਵੱਡੇ ਪਸ਼ੂ ਆਉਣੇ।
ਅੱਛਾ ਜੀ, ਲਓ ਬਈ ਚੈੱਕ ਕਰੋ, ਇੱਧਰ ਵੀ ਲੱਗੀਆਂ ਰੌਣਕਾਂ। ਬਾਕੀ ਆਪਾਂ ਜਾਣਕਾਰੀ ਜ਼ਿਆਦੀ ਤੇ ਨਹੀਂ, ਆਪਾਂ ਬਾਕੀ ਕੱਲ੍ਹ ਨੂੰ ਫਿਰ ਪਹੁੰਚਾਂਗੇ ਤੇ ਕੱਲ੍ਹ ਨੂੰ ਜਿਹੜੀ ਪ੍ਰੋਪਰ ਉਹ ਜਾਣਕਾਰੀ ਦੇਵਾਂਗੇ ਆਪਾਂ। ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ, ਪਹੁੰਚੋ ਇੱਥੇ ਵੱਧ ਤੋਂ ਵੱਧ ਤੇ ਰੌਣਕਾਂ ਜਿਹੜੀਆਂ ਬੱਲੇ ਮੰਡੀ ਦੀਆਂ ਵਧਾਓ ਆ ਗਏ। ਚੜ੍ਹਦੇ ਤੋਂ ਚੜ੍ਹਦਾ ਪਸ਼ੂ ਆਉਂਦਾ ਬਾਈ ਇੱਥੇ। ਤੇ ਦੂਜੀ ਸਾਈਡ ਜਿਹੜੀ ਉੱਧਰ ਘੋੜਿਆਂ ਦੀ ਮੰਡੀ ਲੱਗਦੀ ਆ ਤੇ ਉੱਧਰ ਅਜੇ ਕੋਈ ਕੋਈ ਵੀ ਟੈਂਟ ਟੁੰਟ ਤੇ ਲੱਗਾ ਨਹੀਂ ਆ ਵੈਸੇ।
ਲੱਗਣਗੇ ਕੱਲ ਤੱਕ।
ਤੇ ਕੱਲ੍ਹ ਤੱਕ ਬਾਈ ਕਹਿੰਦਾ ਕਿ ਉੱਧਰ ਵੀ ਰੌਣਕਾਂ ਰੌਣਕਾਂ ਜਿਹੜੀਆਂ ਵਧਣਗੀਆਂ ਤੇ ਕੱਲ੍ਹ ਨੂੰ।
ਚੰਗੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਆਉਣੀਆਂ ਉੱਥੇ ਤੇ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਇੱਧਰ ਵੇਖੋ ਤਿਆਰੀਆਂ ਤਿਊਰੀਆਂ ਚੱਲਣ ਦੀਆਂ ਪੂਰੀਆਂ।
ਜੱਸੇ ਪੱਟੀ ਦਾ ਸਟੱਡ ਫਾਰਮ ਵੀ ਆਉਣਾ ਮੇਰੇ ਹਿਸਾਬ ਨਾਲ।
ਕਰੋ ਜੀ ਚੈੱਕ। ਬਾਕੀ ਮੋਟਰਸਾਈਕਲ ਤੇ ਜਿੰਨੀ ਵੀ ਬਣਾਈ ਆ, ਥੋੜ੍ਹੀ ਜਿਹੀ ਵੀਡੀਓ ਬਣਾਈ ਆ ਤੇ ਉਸ ਹਿਸਾਬ ਨਾਲ ਤਕਰੀਬਨ ਸਾਰੇ ਲੱਗ ਚੁੱਕੇ ਜਿੰਨੇ ਕੁ ਵੀ।
ਲਗਭਗ ਟੈਂਟ ਸਾਰੇ ਲੱਗ ਗਏ ਐ।
ਤੇ ਦੂਜੀ ਸਾਈਡ ਤੁਹਾਨੂੰ ਦਿਖਾਉਂਦੇ, ਸੜਕੋਂ ਪਾਰ ਅਜੇ ਕੋਈ ਤਿਆਰੀ ਤੁਰੀ ਨਹੀਂ ਵੈਸੇ ਉਧਰ ਹੁੰਦੀ। ਇੱਧਰ ਦੂਜੀ ਸਾਈਡ ਤੇ ਪਹੁੰਚ ਚੱਲੇ ਆਪਾਂ ਤੇ ਉਧਰ ਇੱਕ ਉਹ ਤੰਬੂ ਲੱਗਾ ਵਾ ਤੇ ਬਾਕੀ ਤੇ ਕੋਈ ਗੱਲਬਾਤ ਨਹੀਂ ਵੈਸੇ ਉਧਰ। ਕੱਲ ਤੱਕ ਹੋ ਜਾਊ ਤਿਆਰੀ ਉਧਰ ਕਿ ਨਹੀਂ?
ਗਿਆਰਾਂ ਤਰੀਕ ਤੱਕ ਜਿਹੜਾ ਮੱਝਾਂ ਵਾਲੇ ਬੰਨੇ ਵੀ ਸਾਰੀਆਂ ਮੱਝਾਂ ਲਗਭਗ ਝੋਟੀਆਂ ਪਸ਼ੂ ਆ ਜਾਣੇ ਆ।
ਅੱਛਾ।
ਤੇ ਇੱਧਰਲੀ ਸਾਈਡ ਤੇ ਘੋੜੀਆਂ ਘੋੜੇ ਵੀ ਆ ਜਾਣੇ ਆ। ਗਿਆਰਾਂ ਤਰੀਕ ਤੱਕ ਸਾਰਾ ਮਾਲ।
ਲਓ ਜੀ, ਗਿਆਰਾਂ ਤਰੀਕ ਨੂੰ ਜਿਹੜਾ ਪੂਰਾ ਮੇਲਾ ਭਰ ਚੁੱਕੂਗਾ ਇੱਥੇ, ਤੇ ਤਰੀਕ ਅੱਜ ਹੋ ਗਈ ਆ ਅੱਠ।
ਇੱਧਰਲੇ ਪਾਸੇ ਦੋ ਨੰਬਰ ਵਾਲੇ ਪਸ਼ੂ ਆਉਂਦੇ ਆ ਤੇ ਇੱਧਰ ਆਪਣਾ ਕੋਈ ਲੈਣਾ ਦੇਣਾ ਨਹੀਂ ਆ।
ਅੱਛਾ ਅੱਛਾ, ਤੇ ਪਸ਼ੂ ਮੇਲਾ ਗਰਾਊਂਡ 'ਚ। ਠੀਕ ਹੈ, ਠੀਕ ਹੈ। ਇੱਧਰ ਤੇ ਆਪਾਂ ਜਾਂਦੇ ਨਹੀਂ।
ਇੱਧਰ ਆਪਾਂ ਕੱਟੀਆਂ ਛੁਡਾ ਸਕਦੇ ਆ।
ਠੀਕ ਹੈ, ਠੀਕ ਹੈ ਜੀ।
ਸਾਰੇ ਵੀਰ ਹੁਮਾ ਹੁਮਾ ਕੇ ਪਹੁੰਚਣ
ਲਓ ਜੀ, ਇੱਥੋਂ ਜਿਹੜੀ ਦੋ ਨੰਬਰ ਵਾਲੀ ਲੱਗਦੀ ਆ ਪਸ਼ੂ ਮੰਡੀ, ਤੇ ਇੱਥੋਂ ਵੀ ਵੱਧ ਤੋਂ ਵੱਧ ਆ ਕੇ ਪਹੁੰਚਿਆ ਕਰੋ ਤੇ ਪਸ਼ੂ ਇੱਥੋਂ ਛਡਾ ਕੇ ਲੈ ਕੇ ਜਾਇਆ ਕਰੋ।
ਇਹਦੇ ਵਿੱਚ। ਹਾਂ, ਚੰਗੀਆਂ ਕੱਟੀਆਂ ਆ ਜਾਂਦੀਆਂ,
ਬਹੁਤ ਹੀ ਚੰਗੀਆਂ ਨਸਲ ਦੀਆਂ ਕੱਟੀਆਂ ਕੁੱਟੀਆਂ ਹੁੰਦੀਆਂ ਇੱਥੇ।
ਚੰਗੇ ਕੱਟੇ, ਚੰਗੀਆਂ ਝੋਟੀਆਂ।
ਤੇ ਵੀਡੀਓ ਵੇਖਣ ਲਈ ਪੂਰੀ ਲਈ ਧੰਨਵਾਦ ਹੈ ਸਾਰੇ ਭਰਾਵਾਂ ਦਾ, ਤੇ ਪਹੁੰਚੋ ਇੱਥੇ ਵੱਲਾ ਮੰਡੀ ਅੰਮ੍ਰਿਤਸਰ।